ਚੌਵੀ ਪੱਚੀ ਦੀ ਰਾਤ ਨੂੰ ਥਾਣਾ ਕੋਟ ਈਸੇ ਖਾਂ ਚੋਂ ਦੋ ਵਿਅਕਤੀ ਜੋ ਐਫ I R number ਚੁਰਾਸੀ ਬਟਾ ਦੋ ਹਜ਼ਾਰ ਪੱਚੀ ਦੇ ਵਿੱਚ N D P S act ਦੇ ਮੁਕੱਦਮੇ ਵਿੱਚ ਬੰਦ ਹਵਾਲਾਤ ਸੀਗੇ, ਇਹ ਰਾਤ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਹਵਾਲਾਤ ਦੀ ਛੱਤ ਨੂੰ ਪਾੜ ਪਾ ਕੇ ਐਸਕੇਪ ਕਰ ਗਏ ਨੇ। ਇਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਪੁੱਤਰ ਹੰਸਾ ਸਿੰਘ ਅਤੇ ਕੁਲਦੀਪ ਸਿੰਘ ਪੁੱਤਰ ਲੁੱਡਣ ਸਿੰਘ, ਦੋਨੋਂ ਪਿੰਡ ਲੋਹਾਰਾ ਦੇ ਨੇ, ਥਾਣਾ ਕੋਟ ਈਸੇ ਖਾਂ ਦੇ। ਇਹਨਾਂ ਨੂੰ ਜਿਹੜਾ ਬਲਜੀਤ ਸਿੰਘ ਹੈ ਤੇ ਪੰਜ ਪੁਰਾਣੇ ਮੁਕੱਦਮੇ ਨੇ, ਜਿਨ੍ਹਾਂ 'ਚ ਤਿੰਨ 'ਚ ਇਹ ਸਜ਼ਾ ਹੋ ਚੁੱਕਾ ਤੇ ਕੁਲਦੀਪ ਸਿੰਘ ਤੇ ਇੱਕੋ ਹੀ ਪਰਚਾ।
ਤੇ ਸਰ, ਹਵਾਲਾਤ ਦੀ ਛੱਤ ਜਿਹੜੀ ਕੱਚੀ ਸੀਗੀ?
ਹਾਂਜੀ, ਇਹ ਐਡਵਾਂਟੇਜ ਲੈ ਕੇ ਰਾਤ ਹਨੇਰੀ ਹਵਾ ਹਨੇਰੀ ਬਹੁਤ ਸੀਗੀ, ਉਹਦੀ ਐਡਵਾਂਟੇਜ ਲੈ ਕੇ ਐਸਕੇਪ ਕਰ ਗਏ ਨੇ। ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ ਤੇ ਇਹਨਾਂ ਨੂੰ ਜਲਦ ਕਾਬੂ ਕਰ ਲਿੱਤਾ ਜਾਵੇਗਾ।
ਅਹ ਤੇ ਸਰ, ਸੀਸੀਟੀਵੀ ਲੱਗੇ ਹੋਏ ਆ, ਕੁਝ ਪਤਾ ਲੱਗਾ ਕਿ ਕਿਵੇਂ? ਅਹ,
ਹਾਂਜੀ, ਕੁਛ ਲੀਡਸ ਮਿਲੀਆਂ, ਤਾਂ ਹੀ ਮੈਂ ਕਿਹਾ ਵੀ ਜਲਦੀ ਇਹਨਾਂ ਨੂੰ ਕਾਬੂ ਕਰ ਲਵਾਂਗੇ ਤੇ ਤੁਹਾਨੂੰ ਫਿਰ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੀਆਂ ਕੁ ਇਹਨਾਂ ਤੋਂ ਫਿਰ ਐਨਡੀਪੀਐਸ 'ਚ ਕੀ ਕੀ ਰਿਕਵਰੀ ਹੋਈ ਸੀ ਇਹਨਾਂ ਤੋਂ?
ਜੋ ਪ੍ਰੈਜ਼ੈਂਟ ਮੁਕੱਦਮਾ ਜੀ, ਇਹ ਤੇਈ ਤਰੀਕ ਨੂੰ ਦਰਜ ਹੋਇਆ ਸੀ। ਇਹਨਾਂ ਕੋਲੋਂ ਅੱਸੀ ਖੁੱਲ੍ਹੀਆਂ ਨਸ਼ੀਲੀਆਂ ਗੋਲੀਆਂ ਮਿਲੀਆਂ ਸੀਗੀਆਂ। ਇਹਨਾਂ ਦੀਆਂ ਫੋਟੋਜ਼ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਇਹਨਾਂ ਨੂੰ ਕਾਈਂਡਲੀ ਪਬਲਿਸਾਈਜ਼ ਵੀ ਕਰੋ ਤਾਂ ਕਿ ਇਹਨਾਂ ਨੂੰ ਫੜਨ ਵਿੱਚ ਮਦਦ।
ਸਰ, ਰਿਮਾਂਡ ਤੇ ਸੀਗੇ ਇਹ?
ਹਾਂਜੀ, ਦੋ ਦਿਨ ਦੇ ਪੁਲਿਸ ਰਿਮਾਂਡ ਤੇ ਸੀ।
ਤੇ ਸਰ, ਹੁਣ ਮਾਮਲਾ ਦਰਜ ਕੀਤਾ ਗਿਆ ਇਹਨਾਂ ਤੇ?
ਹਾਂਜੀ, ਇਸ ਇੰਸੀਡੈਂਟ ਦਾ ਵੀ ਕੇਸ ਰਜਿਸਟਰ ਹੋ ਰਿਹਾ ਅੰਡਰ ਪ੍ਰੋਸੈਸ।
ਸਰ, ਇਹਨਾਂ ਨੇ ਦੱਸਿਆ ਵੀ ਉਹ ਅੱਸੀ ਨਸ਼ੀਲੀਆਂ ਗੋਲੀਆਂ ਇਹਨਾਂ ਨੇ ਕਿੱਥੋਂ ਲਿਆਂਦੀਆਂ ਸੀਗੀਆਂ?
ਉਹ ਸੈਪਰੇਟ ਪੜਤਾਲ। ਉਹ ਚੌਵੀ ਪੱਚੀ ਦੀ ਰਾਤ ਨੂੰ ਥਾਣਾ ਕੋਟ ਈਸੇ ਖਾਂ ਚੋਂ ਦੋ ਵਿਅਕਤੀ ਜੋ ਐਫ I R number ਚੁਰਾਸੀ ਬਟਾ ਦੋ ਹਜ਼ਾਰ ਪੱਚੀ ਦੇ ਵਿੱਚ N D P S act ਦੇ ਮੁਕੱਦਮੇ ਵਿੱਚ ਬੰਦ ਹਵਾਲਾਤ ਸੀਗੇ, ਇਹ ਰਾਤ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਹਵਾਲਾਤ ਦੀ ਛੱਤ ਨੂੰ ਪਾੜ ਪਾ ਕੇ ਐਸਕੇਪ ਕਰ ਗਏ ਨੇ। ਇਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਪੁੱਤਰ ਹੰਸਾ ਸਿੰਘ ਅਤੇ ਕੁਲਦੀਪ ਸਿੰਘ ਪੁੱਤਰ ਲੁੱਡਣ ਸਿੰਘ, ਦੋਨੋਂ ਪਿੰਡ ਲੋਹਾਰਾ ਦੇ ਨੇ, ਥਾਣਾ ਕੋਟ ਈਸੇ ਖਾਂ ਦੇ। ਇਹਨਾਂ ਨੂੰ ਜਿਹੜਾ ਬਲਜੀਤ ਸਿੰਘ ਹੈ ਤੇ ਪੰਜ ਪੁਰਾਣੇ ਮੁਕੱਦਮੇ ਨੇ, ਜਿਨ੍ਹਾਂ 'ਚ ਤਿੰਨ 'ਚ ਇਹ ਸਜ਼ਾ ਹੋ ਚੁੱਕਾ ਤੇ ਕੁਲਦੀਪ ਸਿੰਘ ਤੇ ਇੱਕੋ ਹੀ ਪਰਚਾ।
ਤੇ ਸਰ, ਹਵਾਲਾਤ ਦੀ ਛੱਤ ਜਿਹੜੀ ਕੱਚੀ ਸੀਗੀ?
ਹਾਂਜੀ, ਇਹ ਐਡਵਾਂਟੇਜ ਲੈ ਕੇ ਰਾਤ ਹਨੇਰੀ ਹਵਾ ਹਨੇਰੀ ਬਹੁਤ ਸੀਗੀ, ਉਹਦੀ ਐਡਵਾਂਟੇਜ ਲੈ ਕੇ ਐਸਕੇਪ ਕਰ ਗਏ ਨੇ। ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ ਤੇ ਇਹਨਾਂ ਨੂੰ ਜਲਦ ਕਾਬੂ ਕਰ ਲਿੱਤਾ ਜਾਵੇਗਾ।
ਅਹ ਤੇ ਸਰ, ਸੀਸੀਟੀਵੀ ਲੱਗੇ ਹੋਏ ਆ, ਕੁਝ ਪਤਾ ਲੱਗਾ ਕਿ ਕਿਵੇਂ? ਅਹ,
ਹਾਂਜੀ, ਕੁਛ ਲੀਡਸ ਮਿਲੀਆਂ, ਤਾਂ ਹੀ ਮੈਂ ਕਿਹਾ ਵੀ ਜਲਦੀ ਇਹਨਾਂ ਨੂੰ ਕਾਬੂ ਕਰ ਲਵਾਂਗੇ ਤੇ ਤੁਹਾਨੂੰ ਫਿਰ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੀਆਂ ਕੁ ਇਹਨਾਂ ਤੋਂ ਫਿਰ ਐਨਡੀਪੀਐਸ 'ਚ ਕੀ ਕੀ ਰਿਕਵਰੀ ਹੋਈ ਸੀ ਇਹਨਾਂ ਤੋਂ?
ਜੋ ਪ੍ਰੈਜ਼ੈਂਟ ਮੁਕੱਦਮਾ ਜੀ, ਇਹ ਤੇਈ ਤਰੀਕ ਨੂੰ ਦਰਜ ਹੋਇਆ ਸੀ। ਇਹਨਾਂ ਕੋਲੋਂ ਅੱਸੀ ਖੁੱਲ੍ਹੀਆਂ ਨਸ਼ੀਲੀਆਂ ਗੋਲੀਆਂ ਮਿਲੀਆਂ ਸੀਗੀਆਂ। ਇਹਨਾਂ ਦੀਆਂ ਫੋਟੋਜ਼ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਇਹਨਾਂ ਨੂੰ ਕਾਈਂਡਲੀ ਪਬਲਿਸਾਈਜ਼ ਵੀ ਕਰੋ ਤਾਂ ਕਿ ਇਹਨਾਂ ਨੂੰ ਫੜਨ ਵਿੱਚ ਮਦਦ।
ਸਰ, ਰਿਮਾਂਡ ਤੇ ਸੀਗੇ ਇਹ?
ਹਾਂਜੀ, ਦੋ ਦਿਨ ਦੇ ਪੁਲਿਸ ਰਿਮਾਂਡ ਤੇ ਸੀ।
ਤੇ ਸਰ, ਹੁਣ ਮਾਮਲਾ ਦਰਜ ਕੀਤਾ ਗਿਆ ਇਹਨਾਂ ਤੇ?
ਹਾਂਜੀ, ਇਸ ਇੰਸੀਡੈਂਟ ਦਾ ਵੀ ਕੇਸ ਰਜਿਸਟਰ ਹੋ ਰਿਹਾ ਅੰਡਰ ਪ੍ਰੋਸੈਸ।
ਸਰ, ਇਹਨਾਂ ਨੇ ਦੱਸਿਆ ਵੀ ਉਹ ਅੱਸੀ ਨਸ਼ੀਲੀਆਂ ਗੋਲੀਆਂ ਇਹਨਾਂ ਨੇ ਕਿੱਥੋਂ ਲਿਆਂਦੀਆਂ ਸੀਗੀਆਂ?
ਉਹ ਸੈਪਰੇਟ ਪੜਤਾਲ। ਉਹ ਚੌਵੀ ਪੱਚੀ ਦੀ ਰਾਤ ਨੂੰ ਥਾਣਾ ਕੋਟ ਈਸੇ ਖਾਂ ਚੋਂ ਦੋ ਵਿਅਕਤੀ ਜੋ ਐਫ I R number ਚੁਰਾਸੀ ਬਟਾ ਦੋ ਹਜ਼ਾਰ ਪੱਚੀ ਦੇ ਵਿੱਚ N D P S act ਦੇ ਮੁਕੱਦਮੇ ਵਿੱਚ ਬੰਦ ਹਵਾਲਾਤ ਸੀਗੇ, ਇਹ ਰਾਤ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਅ, ਹਵਾਲਾਤ ਦੀ ਅ, ਛੱਤ ਨੂੰ ਪਾੜ ਪਾ ਕੇ ਐਸਕੇਪ ਕਰ ਗਏ ਨੇ। ਇਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਪੁੱਤਰ ਹੰਸਾ ਸਿੰਘ ਅਤੇ ਕੁਲਦੀਪ ਸਿੰਘ ਪੁੱਤਰ ਲੁੱਡਣ ਸਿੰਘ, ਦੋਨੋਂ ਪਿੰਡ ਲੋਹਾਰਾ ਦੇ ਨੇ, ਥਾਣਾ ਕੋਟ ਈਸੇ ਖਾਂ ਦੇ। ਇਹਨਾਂ ਨੂੰ ਅ, ਜਿਹੜਾ ਬਲਜੀਤ ਸਿੰਘ ਹੈ ਤੇ ਪੰਜ ਪੁਰਾਣੇ ਮੁਕੱਦਮੇ ਨੇ, ਜਿਨ੍ਹਾਂ 'ਚ ਤਿੰਨ 'ਚ ਇਹ ਸਜ਼ਾ ਹੋ ਚੁੱਕਾ ਤੇ ਕੁਲਦੀਪ ਸਿੰਘ ਤੇ ਇੱਕੋ ਹੀ ਪਰਚਾ।
ਤੇ ਸਰ, ਹਵਾਲਾਤ ਦੀ ਛੱਤ ਜਿਹੜੀ ਕੱਚੀ ਸੀਗੀ?
ਹਾਂਜੀ, ਇਹ ਐਡਵਾਂਟੇਜ ਲੈ ਕੇ, ਰਾਤ ਹਨੇਰੀ ਹਵਾ ਹਨੇਰੀ ਬਹੁਤ ਸੀਗੀ, ਉਹਦੀ ਐਡਵਾਂਟੇਜ ਲੈ ਕੇ ਐਸਕੇਪ ਕਰ ਗਏ ਨੇ। ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ ਤੇ ਇਹਨਾਂ ਨੂੰ ਜਲਦ ਕਾਬੂ ਕਰ ਲਿੱਤਾ ਜਾਵੇਗਾ।
ਅਹ ਤੇ ਸਰ, ਸੀਸੀਟੀਵੀ ਲੱਗੇ ਹੋਏ ਆ, ਕੁਝ ਪਤਾ ਲੱਗਾ ਕਿ ਕਿਵੇਂ ਅਹ,
ਹਾਂਜੀ, ਕੁਝ ਲੀਡਸ ਮਿਲੀਆਂ, ਤਾਂ ਹੀ ਮੈਂ ਕਿਹਾ ਵੀ ਇਹ ਜਲਦੀ ਇਹਨਾਂ ਨੂੰ ਕਾਬੂ ਕਰ ਲਵਾਂਗੇ ਤੇ ਤੁਹਾਨੂੰ ਫਿਰ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੀਆਂ ਕੁ ਇਹਨਾਂ ਤੋਂ ਸਰ ਐਨਡੀਪੀਐਸ 'ਚ ਕੀ ਕੀ ਰਿਕਵਰੀ ਹੋਈ ਸੀ ਇਹਨਾਂ ਤੋਂ?
ਜੋ ਪ੍ਰੈਜ਼ੈਂਟ ਮੁਕੱਦਮਾ ਜੀ, ਇਹ ਤੇਈ ਤਰੀਕ ਨੂੰ ਦਰਜ ਹੋਇਆ ਸੀ। ਇਹਨਾਂ ਕੋਲੋਂ ਅੱਸੀ ਖੁੱਲੀਆਂ ਨਸ਼ੀਲੀਆਂ ਗੋਲੀਆਂ ਮਿਲੀਆਂ ਸੀਗੀਆਂ। ਇਹਨਾਂ ਦੀਆਂ ਫੋਟੋਜ਼ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਇਹਨਾਂ ਨੂੰ ਕਾਈਂਡਲੀ ਪਬਲਿਸਾਈਜ਼ ਵੀ ਕਰੋ ਤਾਂ ਕਿ ਇਹਨਾਂ ਨੂੰ ਫੜਨ ਵਿੱਚ ਮਦਦ।
ਅਹ ਸਰ, ਰਿਮਾਂਡ ਤੇ ਸੀਗੇ ਇਹ?
ਹਾਂਜੀ, ਦੋ ਦਿਨ ਦੇ ਪੁਲਿਸ ਰਿਮਾਂਡ ਤੇ ਸੀ।
ਤੇ ਸਰ, ਹੁਣ ਮਾਮਲਾ ਦਰਜ ਕੀਤਾ ਗਿਆ ਇਹਨਾਂ ਤੇ?
ਹਾਂਜੀ, ਅ, ਇਸ ਇਨਸੀਡੈਂਟ ਦਾ ਵੀ ਕੇਸ ਰਜਿਸਟਰ ਹੋ ਰਿਹਾ ਐਂਡ ਅੰਡਰ ਪ੍ਰੋਸੈਸ।
ਸਰ, ਇਹਨਾਂ ਨੇ ਦੱਸਿਆ ਵੀ ਉਹ ਅੱਸੀ ਨਸ਼ੀਲੀਆਂ ਗੋਲੀਆਂ ਇਹਨਾਂ ਨੇ ਕਿੱਥੋਂ ਲਿਆਂਦੀਆਂ ਸੀਗੀਆਂ?
ਉਹ ਸੈਪਰੇਟ ਪੜਤਾਲ ਉਹ।